ਸਮੇਂ ਸਿਰ ਸੌਣਾ, ਸਮੇਂ ਸਿਰ ਜਾਗਣਾ, ਸਤਿਗੁਰੂ ਜੀ ਨੇ ਉਸ ਪਰਥਾਏ ਬੜੇ ਪਿਆਰ ਨਾਲ ਸਾਨੂੰ ਸਮਝਾਇਆ। ਧਰਮ ਦੀ ਦੁਨੀਆ ਵਿੱਚ ਤਨ ਦੇ ਤਲ ਤੇ ਸਰੀਰ ਕਰਕੇ ਤੜਕੇ ਜਾਗਣ ਦੀ, ਅੰਮ੍ਰਿਤ ਵੇਲੇ ਜਾਗਣ ਦੀ ਬੜੀ ਮਹਾਨਤਾ ਦੱਸੀ ਹੈ। ਅਹਿਲੇ ਇਸਲਾਮ ਦੇ ਲੋਕ ਉਹਨੂੰ ਫਜ਼ਰ ਕਹਿੰਦੇ ਨੇ, ਮੁਸਲਮਾਨ ਵੀਰ ਉਹਨੂੰ ਪ੍ਰਾਤਾ ਕਾਲ ਕਹਿੰਦੇ ਨੇ। ਮੁਸਲਮਾਨ ਵੀਰ ਫਜ਼ਰ ਕਹਿੰਦੇ ਨੇ, ਫਜ਼ਰ ਦੀ ਨਮਾਜ਼ ਤੜਕੇ ਦੀ। ਹਿੰਦੂ ਵੀਰ ਉਸ ਸਮੇਂ ਨੂੰ ਪ੍ਰਾਤਾ ਕਾਲ ਕਹਿੰਦੇ ਆ। ਗੁਰਮਤਿ ਸਿਧਾਂਤ ਵਿੱਚ ਰਾਤ ਦੇ ਆਖਰੀ ਪਹਿਰ ਨੂੰ ਅੰਮ੍ਰਿਤ ਵੇਲਾ ਮੰਨਿਆ। ਅੰਮ੍ਰਿਤ ਵੇਲੇ ਜਾਗਣਾ, ਇੱਕ ਪਹਿਰ ਰਾਤ ਰਹਿੰਦੀ ਜਾਗਣਾ ਕੇਵਲ ਅਧਿਆਤਮਕ ਦੇ ਮਾਰਗ ਦੇ ਪਾਂਧੀ ਲਈ ਹੀ ਨਹੀਂ, ਬਲਕਿ ਹਰ ਇੱਕ ਮਨੁੱਖ ਲਈ ਜ਼ਰੂਰੀ ਹੈ। ਵੇਦਾਂਤ ਦੇ ਵਿਦਵਾਨ ਕਹਿੰਦੇ, ਸੰਥਾ ਪੰਥਾ ਪੀਸਣਾ ਤੀਨੋਂ ਪ੍ਰਾਤਾ ਕਾਲ। ਕੋਈ ਵਿਦਿਆਰਥੀ ਉਹਨੇ ਵਿੱਦਿਆ ਪੜ੍ਹਨੀ ਹੈ, ਉਹ ਤੜਕੇ ਉੱਠੇ। ਕਿਸੇ ਨੇ ਸਫ਼ਰ ਕਰਨਾ ਹੈ, ਉਹ ਤੜਕੇ ਸਫ਼ਰ ਸ਼ੁਰੂ ਕਰੇ। ਘਰ ਦੇ ਚੌਂਕੇ ਚੁੱਲ੍ਹੇ ਦੇ ਕੰਮਕਾਰ ਜੋ ਪੁਰਾਣੇ ਸਮੇਂ ਚੱਕੀ ਪੀਹ ਕੇ, ਆਟਾ ਦਾਣਾ ਪੀਹ ਕੇ ਫਿਰ ਭੋਜਨ ਤਿਆਰ ਕਰਨਾ, ਇਹਦੇ ਲਈ ਵੀ ਬੀਬੀਆਂ ਸਵਾਣੀਆਂ ਸਾਡੇ ਘਰ ਵਿੱਚ ਵਡੇਰੀਆਂ ਮਾਤਾਵਾਂ ਅੰਮ੍ਰਿਤ ਵੇਲੇ ਜਾਗਦੀਆਂ ਸਨ। ਖੇਤੀ ਕਰਨ ਵਾਲੇ ਮਨੁੱਖ ਤੜਕੇ ਉੱਠਦੇ ਨੇ, ਪਹਿਲਵਾਨੀ ਕਰਨ ਵਾਲੇ ਮਨੁੱਖ ਤੜਕੇ ਉੱਠਦੇ ਨੇ। ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਸੈਰ ਵਾਕ ਤੇ ਆਦਿ ਕਰਨੀ, ਇਹੋ ਜਿਹਾ ਖਿਆਲ ਰੱਖਣ ਵਾਲੇ ਉਹ ਵੀ ਤੜਕੇ ਉੱਠਦੇ ਨੇ। ਤੜਕੇ ਉੱਠਣਾ ਸੁਖਦਾਈ ਹੈ, ਤਨ ਦੇ ਤਲ ਤੇ ਮਨ ਕਰਕੇ ਵੀ ਇਹ ਲਾਭਦਾਇਕ ਹੈ। ਪਰ ਸਤਿਗੁਰੂ ਜੀ ਨੇ ਮਿਹਰ ਕੀਤੀ ਵੀ ਸਿੱਖ ਇੱਥੇ ਹੀ ਨਾ ਰੁਕ ਜਾਵੇ ਵੀ ਸਵੇਰੇ ਜੇ ਤੜਕੇ ਉੱਠਿਆ ਤੇ ਸਾਰੀ ਜ਼ਿੰਦਗੀ ਬਸ ਉਹੀ ਚੀਜ਼ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਅੰਮ੍ਰਿਤ ਵੇਲੇ ਉੱਠਦਾ। ਮਹਾਰਾਜ ਜੀ ਨੇ ਇੱਕ ਗੱਲ ਇਹਦੇ ਤੋਂ ਅੱਗੇ ਹੋਰ ਆਖੀ ਹੈ। ਸ਼ਲੋਕ ਮਹੱਲਾ ਚੌਥਾ ਸ਼ਲੋਕ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ, ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ। ਹੁਣ ਜਿੱਥੇ ਵਾਰ-ਵਾਰ ਜਾਗਣ ਦੀ ਗੱਲ ਹੋਵੇ, ਉੱਥੇ ਬਚਨ ਆਵੇ ਵੀ ਰੱਬ ਦੇ ਪਿਆਰਿਆਂ ਨੂੰ ਕੋਈ ਫਰਕ ਨਹੀਂ ਹੈ ਕਿ ਉਹ ਸੁੱਤੇ ਨੇ ਕਿ ਉਹ ਜਾਗਦੇ ਨੇ। ਉਹਨਾਂ ਦਾ ਸੌਣਾ ਜਾਂ ਉਹਨਾਂ ਦਾ ਜਾਗਣਾ ਉਹਨਾਂ ਲਈ ਸੁਭਾਵਿਕ ਹੈ ਔਰ ਇੱਕੋ ਜਿਹਾ ਹੈ।
ਜੇ ਜਾਗਦੇ ਨੇ ਤੇ ਬਹੁਤਾ ਲਾਭ ਨਹੀਂ ਹੈ, ਜੇ ਸੁੱਤੇ ਨੇ ਤੇ ਨੁਕਸਾਨ ਨਹੀਂ ਹੋਣ ਦਿੰਦੇ। ਅੱਗੇ ਇਹਦਾ ਨਿਰਣਾ ਸਾਹਿਬ ਜੀ ਨੇ ਅਗਲੀਆਂ ਪੰਕਤੀਆਂ 'ਚ ਕਰਨਾ ਵੀ ਇਹਦਾ ਕਾਰਨ ਕੀ। ਹੁਣ ਆਪਾਂ ਸਾਰੇ ਇਸ ਗੱਲ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਾਂ, ਅੰਮ੍ਰਿਤ ਵੇਲੇ ਜਾਗੋ, ਤੜਕੇ ਉੱਠੋ, ਅੰਮ੍ਰਿਤ ਵੇਲੇ ਜਾਗੋ। ਜਿਹੜਾ ਜਾਗਦਾ ਉਹ ਕਹਿੰਦਾ ਠੀਕ ਹੈ, ਜਿਹੜਾ ਨਹੀਂ ਜਾਗਦਾ ਜਾਗਣਾ ਚਾਹੁੰਦਾ ਹੈ। ਪਰ ਜਿੱਥੇ ਅਸੀਂ ਤਨ ਕਰਕੇ ਅੰਮ੍ਰਿਤ ਵੇਲੇ ਜਾਗਣਾ ਹੈ, ਉਹਦੇ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਹੈ ਮਨ ਕਰਕੇ ਜਾਗਣਾ। ਸਾਰੀ ਜ਼ਿੰਦਗੀ ਤਨ ਕਰਕੇ ਜਾਗਦਾ ਰਵੇ, ਮਨ ਕਰਕੇ ਸੁੱਤਾ ਰਵੇ, ਇਹਦਾ ਜਾਗਿਆ ਕਿਸੇ ਥਾਂ ਹੀ ਨਹੀਂ ਪੈਂਦਾ। ਤਨ ਕਰਕੇ ਅੰਮ੍ਰਿਤ ਵੇਲੇ ਇਸ ਲਈ ਜਾਗਣਾ ਹੈ ਕਿ ਤਨ ਕਰਕੇ ਜਾਗ ਜਾਗ ਕੇ ਵਾਹਿਗੁਰੂ ਨੂੰ ਚੇਤੇ ਕਰ, ਵਾਹਿਗੁਰੂ ਦੇ ਨਾਮ ਦੀ ਆਵਾਜ਼ ਮਾਰ ਕੇ ਜਨਮਾਂ ਜਨਮਾਂਤਰਾਂ ਦਾ ਅਗਿਆਨਤਾ, ਅਵਿਦਿਆ ਔਰ ਵਿਕਾਰਾਂ ਦੇ ਰਸ ਪ੍ਰਭਾਵ ਦੀ ਗਹਿਰੀ ਨੀਂਦ 'ਚ ਸੁੱਤਾ ਇਹ ਮਨ ਜਾਗ ਜਾਏ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਹੋਰ ਸੌਖਾ ਸਮਝ ਲਓ, ਆਪਾਂ ਬਾਣੀ ਪੜ੍ਹਦੇ, ਕਈ ਕਹਿੰਦੇ ਜਪਜੀ ਸਾਹਿਬ ਇੱਕ ਵਾਰੀ ਪੜ੍ਹ ਲਿਆ ਤਾਂ ਵੀ ਉਹੀ ਹੈ, 100 ਵਾਰੀ ਪੜ੍ਹ ਲਿਆ ਤਾਂ ਵੀ ਉਹੀ ਹੈ, ਮੂਲ ਮੰਤਰ ਇੱਕ ਵਾਰੀ ਪੜ੍ਹ ਲਿਆ ਤਾਂ ਵੀ ਉਹੀ ਗੱਲ ਹੈ, 100 ਵਾਰੀ ਵਾਰ-ਵਾਰ ਕਿਉਂ ਪੜ੍ਹਨਾ, ਕਿਉਂ ਪੜ੍ਹਨਾ ਵਾਰ-ਵਾਰ? ਇਹਨੂੰ ਸੌਖਾ ਸਮਝ ਲਓ। ਸਹਿਜ ਪਾਠ ਕਰਨਾ, ਜਿਵੇਂ ਹੁਣੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਪ੍ਰੋੜਤਾ ਕਰਦੇ ਆ ਬਚਨ ਕਰ ਰਹੇ ਸਨ। ਕਈ ਵਾਰੀ ਕੀ ਹੁੰਦਾ ਵੀ ਆਪਾਂ ਨੂੰ ਮਰਿਆਦਾ ਪੜ੍ਹਦੇ ਨਹੀਂ, ਪੜ੍ਹੀ ਨਹੀਂ। ਤੁਸੀਂ ਉਹ 'ਚ ਪੜ੍ਹੋਗੇ ਤੁਹਾਡੇ ਸਾਰੇ ਸੰਕੇ ਝਮੇਲੇ ਦੂਰ ਹੋ ਜਾਣਗੇ। ਪੰਥਕ ਰਹਿਣੀ ਕੀ ਹੈ, ਸ਼ਖਸੀ ਰਹਿਣੀ ਕੀ ਹੈ, ਸਾਡੇ ਵਡੇਰਿਆਂ ਨੇ ਸਾਨੂੰ ਕਿੰਨਾ ਸੌਖਾ ਇਹ ਸਾਰਾ ਕੁਝ ਕਰਕੇ ਦਿੱਤਾ। ਤੇ ਇਹ ਸਾਰਾ ਕੁਝ ਵਾਰ-ਵਾਰ ਕਰਨਾ, ਵਾਰ-ਵਾਰ ਕਰਨਾ, ਕਿਸ ਲਈ ਕਰਨਾ ਹੈ, ਕਦੋਂ ਤੱਕ ਕਰਨਾ ਹੈ? ਇਹ ਕਰਨਾ ਮਨ ਨੂੰ ਜਗਾਉਣ ਵਾਸਤੇ। ਜਦੋਂ ਤੱਕ ਮਨ ਜਾਗ ਨਾ ਜਾਏ ਉਦੋਂ ਤੱਕ ਕਰਨਾ ਹੈ। ਬੀਬੀਆਂ ਦਾ ਬਹੁਤਾ ਤਜਰਬਾ ਹੈ, ਮੇਰੀਆਂ ਭੈਣਾਂ ਬੈਠੀਆਂ ਨੇ ਸੰਗਤ ਵਿੱਚ, ਛੋਟਾ ਜਿਹਾ ਬੱਚਾ ਹੈ, ਉਹਨੂੰ ਸਕੂਲੇ ਪਾਇਆ। ਨਿਆਣਿਆਂ ਦਾ ਸੁਭਾਅ ਹੁੰਦਾ ਹੈ, ਰਾਤੀ ਟਾਈਮ ਸਿਰ ਸੌਂਦੇ ਨਹੀਂ, ਸਵੇਰੇ ਉੱਠਦੇ ਨਹੀਂ। ਸਵੇਰੇ ਆਪਾਂ ਬੱਚੇ ਨੂੰ ਉਠਾਉਣ ਵਾਸਤੇ ਆਵਾਜ਼ ਦਿੰਦੇ ਹਾਂ। ਤੁਸੀਂ ਸਿਆਣੇ ਹੋ ਕਿ ਬੱਚਾ ਇੱਕ ਆਵਾਜ਼ ਨਾਲ ਉੱਠ ਪੈਂਦਾ। ਇੱਕ ਵਾਰੀ ਉਹਨੂੰ ਆਖੋ ਬੇਟਾ ਉੱਠ ਜਾ, ਉੱਠ ਪੈਂਦਾ? ਕਦੀ ਨਹੀਂ ਉੱਠਦਾ। ਉਹਨੂੰ ਵਾਰ-ਵਾਰ ਉਠਾਉਣਾ ਪੈਂਦਾ, ਵਾਰ-ਵਾਰ ਉਠਾਉਣਾ ਪੈਂਦਾ। ਉਹ ਕੀ ਆਂਦਾ ਤੁਹਾਨੂੰ ਅੱਗੋਂ ਆਖ ਦੇਗਾ, ਹਾਂ ਮੈਂ ਉੱਠ ਗਿਆ, ਉੱਠ ਗਿਆ। ਇੱਥੇ ਬੱਚਾ ਭਾਵ ਬੇਟੀ ਜਾਂ ਬੇਟਾ, ਉਹ ਜਿਹੜੀ ਨੀਂਦ ਉਹਨੂੰ ਬੜੀ ਪਿਆਰੀ ਹੈ।
ਉਹ ਆਖੇ ਬਸ 2 ਮਿੰਟ ਹੁਣੇ ਉੱਠਦਾ, 2 ਮਿੰਟ ਹੁਣੇ ਉੱਠਦਾ। ਉਹਨੂੰ ਕਿੰਨੀ ਵਾਰੀ ਫਿਰ ਕਰਨਾ ਪੈਂਦਾ। ਚੱਲ ਮੈਂ ਤੇਰੇ ਵਾਸਤੇ ਚਾਹ ਬਣਾ ਰਹੀ ਹਾਂ, ਨਾਸ਼ਤਾ ਬਣਾ ਰਹੀ, ਕੁਛ ਕਰ ਰਹੀ, ਉੱਠ ਜਾ, ਨਹੀਂ ਉੱਠਿਆ, ਫੇਰ ਜਾ ਕੇ ਕਿੰਨੀ ਵਾਰੀ ਆਵਾਜ਼ ਦੇਣੀ ਪੈਂਦੀ ਹੈ, ਆਵਾਜ਼ ਵੀ ਦੇਣੀ ਪੈਂਦੀ ਹੈ, ਹਿਲਾਉਣਾ ਵੀ ਪੈਂਦਾ ਹੈ, ਕਿਤੇ ਉਹਦੇ ਸਿਰ ਤੇ ਮੱਥੇ ਤੇ ਹੱਥ ਵੀ ਪ੍ਰੇਮ ਨਾਲ ਫੇਰਨਾ ਪੈਂਦਾ, ਔਰ ਕਦੀ ਕਦੀ ਪੋਲੀ ਜਿਹੀ ਲਾਉਣੀ ਵੀ ਪੈਂਦੀ ਵੀ ਉੱਠ, ਟਾਈਮ ਹੋਣ ਡਿਆ। ਉਹ ਯਤਨ ਕਾਹਦੇ ਲਈ ਹੈ? ਇੰਨੀਆਂ ਆਵਾਜ਼ਾਂ, ਇੰਨਾ ਕੁਝ ਕਾਹਦੇ ਲਈ ਹੈ? ਮਕਸਦ ਸਿਰਫ ਇੱਕੋ ਹੈ, ਉਹ ਸੁੱਤੇ ਹੋਏ ਨੂੰ ਜਗਾਉਣਾ ਹੈ। ਇੰਨਾ ਹੀ ਹੈ ਨਾ। ਤੇ ਇੱਕ ਵਾਰ ਨਹੀਂ ਜਾਗਦਾ, ਉਹਨੂੰ ਵਾਰ-ਵਾਰ ਵਾਰ-ਵਾਰ ਕਰਨਾ ਪੈਂਦਾ। ਬਾਰੰਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਵਾਰ-ਵਾਰ ਇਸ ਲਈ ਕਿ ਇਹ ਸੁੱਤਾ ਜਾਗ ਜਾਏ, ਇਹ ਸੁੱਤਾ ਜਾਗ ਜਾਏ। ਕਈਆਂ ਦੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਤਨ ਕਰਕੇ ਅੰਮ੍ਰਿਤ ਵੇਲੇ ਉੱਠਦੇ ਨੇ ਪਰ ਮਨ ਸੁੱਤਾ ਹੀ ਰਹਿੰਦਾ। ਚਲੋ ਬਾਹਰੋਂ ਕੀ ਉਦਾਹਰਣ ਦੇਣੀ ਹੈ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਜੋ ਵੀ ਪਰਿਵਾਰ ਦਾ ਪਿਤਾ ਪੁਰਖੀ ਅਧਿਆਤਮਕ ਦਾ ਸਿਲਸਿਲਾ ਸੀ, ਉਹ ਤੇ ਕਰਦੇ ਹੀ ਨੇ, ਤੜਕੇ ਉੱਠਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਪ੍ਰਾਤঃ ਕਾਲ ਉੱਠਦੇ ਨੇ, ਗੰਗਾ ਵੀ ਜਾਂਦੇ ਨੇ, ਜਗਰਾਤੇ ਵੀ ਕਰਦੇ ਨੇ, ਚੜ੍ਹਦੇ ਸੂਰਜ ਨੂੰ ਪਾਣੀ ਵੀ ਦਿੰਦੇ ਨੇ, ਤੁਲਸੀ ਦੀ ਉਹ ਮਾਲਾ ਵੀ ਫੇਰਦੇ, ਸਾਰੇ ਕਰਮ ਕਾਂਡ ਕੀਤੇ। 60 ਸਾਲ ਦੀ ਉਮਰ ਤੱਕ ਤਨ ਕਰਕੇ ਤੇ ਜਾਗਦੇ ਰਹੇ, ਪਰ ਮਨ ਕਰਕੇ ਸੁੱਤੇ ਰਹੇ, ਮਨ ਸੁੱਤਾ ਰਿਹਾ। ਇੱਕ ਤਨ ਦੀ ਨੀਂਦ ਤੇ ਮਨ ਦੀ ਨੀਂਦ ਵੀ ਸਮਝ ਲੈਣਾ। ਤਨ ਦੀ ਨੀਂਦ ਦੀ ਆਪਣੀ ਇੱਕ ਸੀਮਾ ਹੈ। ਤੁਸੀਂ ਕਿਸੇ ਨੂੰ ਨਾ ਵੀ ਜਗਾਓ, ਮੰਨ ਲਓ ਬੱਚੇ ਨੂੰ ਨਾ ਵੀ ਜਗਾਓ, ਜਿਵੇਂ ਸ਼ਨੀਚਰਵਾਰ, ਕੱਲ੍ਹ ਐਤਵਾਰ ਛੁੱਟੀ ਹੈ, ਨਾ ਜਗਾਓ, ਸਵੇਰੇ ਜਗਾਓਗੇ ਨਹੀਂ ਉੱਠੇਗਾ, ਨਾ ਜਗਾਓ, ਰਹਿਣ ਦਿਓ, ਕਿੰਨਾ ਕੁ ਸੋਏਗਾ, ਆਪੇ ਉੱਠ ਜਾਏਗਾ। 10 ਵੱਜ ਜਾਣਗੇ, 11 ਵੱਜ ਜਾਣਗੇ, ਪਿਆ ਰਹਿਣ ਦਿਓ, 12 ਵੱਜ ਜਾਣਗੇ, ਨੀਂਦ ਪੂਰੀ ਹੋ ਜਾਏਗੀ, ਆਪੇ ਉੱਠ ਜਾਏਗਾ। ਤਨ ਕਰਕੇ ਨੀਂਦ ਦੀ ਇੱਕ ਸੀਮਾ ਹੈ, 5 ਘੰਟੇ, 7 ਘੰਟੇ, 10 ਘੰਟੇ। ਕੋਈ ਮੇਰੇ ਵਰਗਾ ਆਲਸੀ ਹੋਵੇ, ਹੋਰ ਜ਼ਿਆਦਾ ਸੌਂਦਾ ਹੋਵੇਗਾ, 15 ਘੰਟੇ ਸੌ ਲੇਗਾ। ਸੁੱਤਾ ਬਿਨਾਂ ਕਿਸੇ ਯਤਨ ਤੋਂ ਆਪੇ ਉੱਠ ਜਾਏਗਾ। ਤਨ ਦੀ ਨੀਂਦ ਇੰਨੀ ਕੁ ਹੈ, ਪਰ ਮਨ ਦੀ ਜਿਹੜੀ ਨੀਂਦ ਹੈ ਨਾ, ਇਹ ਇੰਨੀ ਲੰਬੀ ਹੈ ਕਿ ਸਾਰੀ ਜ਼ਿੰਦਗੀ ਨਿਕਲ ਜਾਏ ਮਨ ਦੇ ਸੁੱਤਿਆਂ। ਕਦੀ ਮਨ ਆਪਣੇ ਆਪ ਨਹੀਂ ਜਾਗੇਗਾ ਇਸ ਨੀਂਦ ਚੋਂ। ਜਿਵੇਂ ਜਿਵੇਂ ਉਮਰ ਵਧੇਗੀ, ਸਰੀਰ ਬਚਪਨੇ ਤੋਂ ਜਵਾਨੀ, ਜਵਾਨੀ ਤੋਂ ਬੁਢੇਪੇ ਵੱਲ ਜਾਏਗਾ, ਮਨ ਦੀ ਨੀਂਦ ਹੋਰ ਗਹਿਰੀ ਹੁੰਦੀ ਜਾਏਗੀ, ਹੋਰ ਗਹਿਰੀ ਹੁੰਦੀ ਜਾਏਗੀ। ਜਿਵੇਂ ਜਿਵੇਂ ਇਹ ਬਾਹਰੋਂ ਰਾਸ ਕਸ ਦੁਨੀਆਦਾਰੀ ਸਾਰਾ ਕੁਝ ਵਧੇਗਾ, ਮਨ ਦੀ ਨੀਂਦ ਓਨੀ ਜ਼ਿਆਦਾ ਗਹਿਰੀ ਹੁੰਦੀ ਜਾਏਗੀ, ਮਨ ਗਹਿਰਾ ਸੁੱਤਾ ਹੋਏਗਾ।
ਇਹ ਤੇ ਆਪਾਂ ਸੁਣਿਆ ਵੀ ਰੱਬ ਅੰਦਰ ਹੈ, Gurbani ਚੋਂ ਬਚਨ। ਤੁਸੀਂ ਵੀ ਇਹ ਗੱਲ ਆਖਣੀ, ਮੈਂ ਵੀ ਆਖਣੀ ਹੈ। ਜੇ ਰੱਬ ਅੰਦਰ ਹੈ ਤੇ ਦਿਖਦਾ ਕਿਉਂ ਨਹੀਂ, ਮਿਲਦਾ ਕਿਉਂ ਨਹੀਂ, ਮੇਰੇ ਨਾਲ ਬੋਲਦਾ ਕਿਉਂ ਨਹੀਂ, ਮੇਰੀ ਸੁਣਦਾ ਕਿਉਂ ਨਹੀਂ? ਪਾਤਸ਼ਾਹ ਮਹਾਰਾਜ ਜੀ ਨੇ ਉਦਾਹਰਣ ਦਿੱਤੀ, ਉਦਾਹਰਣ ਸੁਣਿਓ। ਇੱਕ ਸੇਜ ਵਿਛੀ ਧਨ ਕੰਤਾ।